ਲੜ ਸਕਦੇ ਸੀ। ਉਹਨਾਂ ਕੋਲੇ ਕੋਈ ਇਹ ਨਹੀਂ ਹੈ ਵੀ ਸ਼ਕਤੀ ਘੱਟ ਸੀ, ਕਿਉਂਕਿ ਅਧਿਆਤਮਿਕ ਤੌਰ ਦੇ ਉੱਤੇ ਜੋ ਸ਼ਕਤੀ ਗੁਰੂ ਤੇਗ ਬਹਾਦਰ ਜੀ ਦੇ ਕੋਲੇ ਵਿਰਾਜਮਾਨ ਸੀ, ਔਰੰਗਜ਼ੇਬ ਕੋਲੇ ਤਾਂ ਕੁਝ ਵੀ ਨਹੀਂ ਸੀ। ਪਰ ਜੋ ਕੁਝ ਗੁਰੂ ਸਾਹਿਬਾਨ ਨੇ ਸਾਡੇ ਸਾਹਮਣੇ ਢਾਂਚਾ ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਲਈ ਦਿੱਤਾ, ਉਹਨੂੰ ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾ ਰਿਹਾ ਹੈ। ਕਿਤੇ ਨਾ ਕਿਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਰਾਜਨੀਤਿਕ ਤੌਰ ਦੇ ਉੱਤੇ ਜੋ ਤਾਣਾ ਬਾਣਾ ਹੈਗਾ, ਉਸ ਦੇ ਵਿੱਚ ਆਪਣੀਆਂ ਅਸੀਂ ਇਸ ਤਰ੍ਹਾਂ ਦੀਆਂ ਆਵਾਜ਼ਾਂ, ਇਹ ਵਿਲੱਖਣਤਾਵਾਂ ਜੋ ਸਾਨੂੰ ਪਹਿਲਾਂ ਗਿਆਨ ਹੋਵੇ। ਅੱਜ ਪਤਾ, ਨਿੱਕੀ ਜਿਹੀ ਗੱਲ ਮੈਂ ਕਰਦਾ, ਜਦੋਂ ਆਹ ਨੌਜਵਾਨ ਤਬਕਾ ਮੇਰੇ ਕੋਲੇ ਬੈਠਾ ਹੈ, ਅਸੀਂ ਸਿੱਖ ਧਰਮ ਨੂੰ ਜ਼ਿਆਦਾਤਰ ਬਿਲੋਂਗ ਕਰਦੇ ਹਾਂ, ਚਲੋ ਕਿਸੇ ਨੂੰ ਵੀ ਕਰ ਸਕਦੇ ਹਾਂ, ਕੋਈ ਗੱਲ ਨਹੀਂ ਹੈ, ਪਰ ਅਸੀਂ ਪੰਜਾਬੀ ਹਾਂ। ਪੰਜਾਬੀ ਹੋਣ ਦੇ ਨਾਤੇ ਅਸੀਂ ਸਿੱਖੀ ਤੇ ਪਹਿਰਾ ਦਿੰਦੇ ਹਾਂ। ਨੌਜਵਾਨ ਬੱਚੇ ਖਾਸ ਤੌਰ ਦੇ ਉੱਤੇ ਜਦੋਂ ਕੋਈ ਪੰਡਤਾਂ ਦਾ ਮੁੰਡਾ ਉਹਨਾਂ ਦੇ ਗਰੁੱਪ ਦੇ ਵਿੱਚੋਂ ਮਾੜੀ ਮੋਟੀ ਗੱਲਬਾਤ ਕਰਦਾ ਹੈ ਤੇ ਉਸ ਨੂੰ ਇਹ ਗੱਲ ਕਹਿ ਕੇ, "ਤੂੰ ਤਾਂ ਕੌਣ ਹੈ, ਗੰਗੂ ਹੈ, ਤੂੰ ਤਾਂ ਗੰਗੂ ਦੀ ਔਲਾਦ ਹੈ।" ਅਸਲ ਦੇ ਵਿੱਚ ਘੱਟ ਗਿਆਨ ਦੇ ਕਾਰਨ ਉਹ ਜਿਹੜੇ ਨੌਜਵਾਨ ਤਬਕਾ ਹੈ, ਉਹ ਇਸ ਢੰਗ ਨਾਲ ਉਸ ਨੂੰ ਲੈ ਲੈਂਦੇ ਨੇ। ਅੱਜ ਜਦੋਂ ਮਨੁੱਖੀ ਅਧਿਕਾਰਾਂ ਦੇ ਹਨਨ ਨਾ ਹੋਇਆ ਹੋਵੇ, ਜਿਹੜੇ ਰਾਜ ਭਾਗ ਦੀ ਗੱਲ ਕੀਤੀ ਜਾਂਦੀ ਹੈ, ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ। ਉਹ ਰਾਜ ਵੀ ਕਿਹੜੇ ਸਿਧਾਂਤ ਦੇ ਉੱਤੇ ਚਲਾਇਆ ਗਿਆ? ਗੁਰੂ ਤੇਗ ਬਹਾਦਰ ਜੀ ਦੇ ਜੀਵਨ ਦੇ, ਫਿਲਾਸਫੀ ਦੇ, ਜੋ ਮਨੁੱਖੀ ਅਧਿਕਾਰਾਂ ਦਾ ਢਾਂਚਾ ਇਹਨਾਂ ਨੇ ਸਿਰਜਿਆ ਸੀ, ਉਸ ਸਿਧਾਂਤ ਨੂੰ ਸਨਮੁਖ ਰੱਖ ਕੇ ਹੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚਲਾਇਆ ਗਿਆ ਤੇ ਜਿਸ ਦੀ ਅੱਜ ਪੂਰੇ ਸੰਸਾਰ ਦੇ ਵਿੱਚ ਮਿਸਾਲ ਦਿੱਤੀ ਜਾਂਦੀ ਹੈ। ਸੋ ਬੱਚੋ, ਆਓ ਆਪਾਂ ਭਾਗਾਂ ਵਾਲੇ ਹਾਂ, ਵਾਕਈ ਭਾਗਾਂ ਵਾਲੇ ਹਾਂ ਕਿ ਜਿਹੜੇ ਅਸੀਂ 350 ਸਾਲਾ ਗੁਰੂ ਸਾਹਿਬਾਨ ਦਾ ਅੱਜ ਉਹ ਮਨਾ ਰਹੇ ਹਾਂ, ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ। ਪਰ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਜਿੱਥੇ ਵਿਦਿਆਰਥੀ ਹਾਂ, ਆਪੋ ਆਪਣੇ ਵਿਸ਼ਿਆਂ ਦੀ ਪੜ੍ਹਾਈ ਕਰਦੇ ਹਾਂ, ਉੱਥੇ ਅਸੀਂ ਅਜਿਹੀਆਂ ਗੱਲਾਂ ਨੂੰ, ਅਜਿਹੇ ਸਾਡੇ ਗੌਰਵਮਈ ਇਤਿਹਾਸ ਨੂੰ, ਅਜਿਹੇ ਸਿਧਾਂਤਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਸਮਝੀਏ ਤੇ ਫਿਰ ਅਸੀਂ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਢਾਲੀਏ ਤੇ ਫਿਰ ਅਸੀਂ ਸਮਾਜ ਨੂੰ ਸੋਹਣਾ ਬਣਾਉਣ ਦੇ ਲਈ ਉਹਨਾਂ ਸਿਧਾਂਤਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰੀਏ।